next 24 ਪੰਜਾਬ ਜੁਸ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਪਿਆਰ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੁੜ ਕਰੋ ਤਾਂ ਜੋ ਸਾਡੀ ਆਨਵੈਲਗਨ ਨਵੀਆਂ ਤੇ ਤਾਜ਼ੀਆਂ ਖਬਰਾਂ ਤੋੜ ਤੱਕ ਪਹੁੰਚ ਰਹਿਣ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਵਿਧਾਨ ਸਭਾ ਚਾਰ ਹਲਕਿਆਂ ਦੇ ਸੇਵਾਦਾਰ ਹੋਣਗੇ ਬਾਪੂ ਤਰਸੇਮ ਸਿੰਘ ਪਿਛਲੇ ਦਿਨੀ ਪੰਜਾਬ ਬੰਦਰ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਂ ਤੇ ਸ਼੍ਰੀ ਮੁਖਸਰ ਸਾਹਿਬ ਮਾਗੀ ਦੇ ਦਿਹਾੜੇ ਤੇ ਪਾਰਟੀ ਬਣਾਏ ਜਾਣ ਦਾ ਐਲਾਨ ਕੀਤਾ ਗਿਆ ਸੀ ਜਿਸ ਨੂੰ ਲੈ ਕੇ ਪੰਜਾਬ ਵਿੱਚ ਭਰਤੀ ਕਰਨ ਲਈ ਜ਼ਿਲ੍ਹਾ ਪੱਧ ਤੇ ਮੀਟਿੰਗ ਕਰਨ ਦਾ سلسلہ ਗੇ ਤੁਰਦੇ ਹੋਏ ਅੱਜ ਜ਼ਿਲ੍ਹਾ ਤਰਨਤੰਨ ਦੇ ਨੇੜਲੇ ਗੁਰਦੁਆਰਾ ਗੁਰੂ ਸਾਹਿਬੀ ਖੇ ਪਾਰਟੀ ਅਗੂ ਬਾਪੂ ਤਾਂ ਸੈਮਸੰਗ ਵੱਲੋਂ ਇੱਕ ਅਹਿਮ ਮੀਟਿੰਗ ਕਰਨ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਮੀਟਿੰਗ ਵਿੱਚ ਤਰਨਤਨ ਜ਼ਿਲ੍ਹੇ ਅੰਦਰ ਪੰਜ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਗਿਆ ਏਮ ਕਮੇਟੀ ਮੁੱਖ ਮਕਸਦ ਹੋਵੇਗਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਤੇ ਵੱਦ ਤੋਂ ਵੱਦ ਵਰਕਰ ਨੂੰ ਜੋੜਨ ਦਾ ਯਤਨ ਕਰੇਗੀ ਅਤੇ ਅੱਜ ਤੋਂ ਮੈਂਬਰਸ਼ਿਪ ਭਰਤੀ ਵਿੱਚ ਵੀ ਪਿੰਡ ਪਿੰਡ ਸ਼ਹਿਰ ਸ਼ਹਿਰ ਗਲੀ ਗਲੀ ਮੋਹੱਲੇ ਅਤੇ ਕਰਾਂਚਾ ਜਾ ਕੇ ਮੈਂਬਰ ਬਣਾਉਣ ਦਾ ਕੰਮ ਰਹੇਗਾ ਦਲਜੀਤ ਸਿੰਘ ਜਵੰਦਾ ਸੇਵਾਦਾਰ ਪੱਟੀ ਤੋਂ ਨੇ ਦੱਸਿਆ ਹੈ ਕਿ ਸਭ ਤੋਂ ਪਹਿਲਾਂ ਪਾਰਟੀ ਤੇ ਅਤੇ ਬਾਪੂਰਤ ਸੇਮ ਸਿੰਘ ਜੀ ਦਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਦਾ ਮੁੱਖ ਸੇਵਾਦਾਰ ਬਣਾਇਆ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਕ ਤੋਂ ਸਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਅੱਜ ਕੀਤਾ ਸੀਗਾ ਜਿਹੜਾ ਅਸੀਂ 14 ਜਨਵਰੀ ਨੂੰ ਮੁਖਸਰ ਸਾਹਿਬ ਮਾਗੀ ਦੇ ਮੇਲੇ ਤੇ ਉਹ ਪਾਰਟੀ ਦਾ ਨਾਂ ਅਨਾਉਂਸ ਕਰ ਦਿੱਤਾ ਸੀਗਾ ਉਹ ਤੋਂ ਬਾਅਦ ਚ ਅਸੀਂ ਅਕਾਲ ਤਖਤ ਸਭ ਤੇ ਵੀ ਅਰਦਾਸ ਕੀਤੀ ਸੀ ਉਹ ਦਿਨ ਦੇ ਖਾੜੇ ਲੋਕ ਯਾਰ ਉਹ ਤੋਂ ਬਾਅਦ ਚ ਅਸੀਂ ਫੈਸਲਾ ਲਿਆ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਉਹਦੀ ਭਰਤੀ ਮਹਿੰਮ ਜਿਹੜੀ ਆ ਮੈਂਬਰਸ਼ਿਪ ਜਿਹੜੀ ਆ ਉਹ ਅਸੀਂ ਸ਼ੁਰੂਆਤ ਕਰਨੀ ਸੀ ਉਹਦੇ ਵਾਸਤੇ ਅੱਜ ਅਸੀਂ ਪਹਿਲਾਂ ਸਾਡੇ ਨਗਰ ਜਲੂਪੁਰ ਖੈੜਾ ਚ ਆਮਰਸਰ ਜ਼ਿਲ੍ਹੇ ਦੀ ਇਹ ਜਿਹੜੀ ਇਹ ਟੀਮ ਸੀਗੀ ਉਹਦੇ ਅਸੀਂ ਅੱਜ ਉੱਥੇ ਅਨਾਉਂਸਮੈਂਟ ਕੀਤੀ ਆ ਤੋਂਦੋਂ ਬਾਅਦ ਚ ਅੱਜ ਅਸੀਂ ਇਹ ਇਤਿਹਾਸਿਕ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਨਤਨ ਸਾਹਿਬ ਵਿਖੇ ਇਹ ਤਨਤਨ ਸਾਹਿਬ ਜ਼ਿਲ੍ਹੇ ਦੀ ਜਿਹੜੀ ਆ ਜਿਹੜੀ ਇਹ ਟੀਮ ਆ ਉਹਦਾ ਅਸੀਂ ਅੱਜ ਇਥੇ ਗਠਨ ਕੀਤਾ ਤੇ ਉਹਨਾਂ ਨੂੰ ਸੇਵਾ ਬਖਸ਼ੀ ਸੇਵਾ ਸੇਵਾ ਦਿਲਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਨੂੰ ਹੁਣ ਅਸੀਂ ਇਹ ਜਿਹੜੀ ਉਹਦੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਿਸ ਪੰਜਾਬ ਦੀ ਉਹਦੀ ਅਸੀਂ ਸ਼ੁਰੂਆਤ ਅੱਜ ਤੋਂ ਇਹਨਾਂ ਕਰ ਦਿੱਤੀ ਆ ਬੋਲੇ ਮੇਰੇ ਖਿਆਲ ਹੈ ਕਿ ਇਹੋ ਜੀਆਂ ਜੜੀਆਂ ਇਹ ਅਜਿਹੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਤੇ ਪਰ ਉਸ ਤੋਂ ਬਾਅਦ ਜੋ ਰਿਐਕਸ਼ਨ ਜਾਂ ਜੋ ਇੱਕ ਬੀਜੇਪੀ ਦੇ ਆਗੂਵਾਂ ਨੇ ਕੀਤਾ ਗਿਆ ਉਹ ਵੀ ਬਹੁਤ ਨਿੰਦਣਯੋਗ ਹੈ ਇਹ ਚੀਜ਼ ਹੈ ਕਿ ਕੁਝ ਕੁਝ ਅਸਰਾਰਤੀ ਅੰਸਰਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਤੁਸੀਂ ਫੜ ਲਿਆ ਗਿਆ ਤੇ ਪਰ ਉਹ ਤੋਂ ਬਾਅਦ ਤੁਸੀਂ ਜੋ ਐਸੇ ਇਹ ਉਹ ਕਿੱਥੇ ਆ ਦਰਬਾਰ ਸਾਹਿਬ ਕਿੱਥੇ ਆ ਸ਼੍ਰੋਮਣੀ ਕਮੇਟੀ ਦਾ ਕੇਂਦਰ ਕਿੱਥੇ ਆ ਉਹ ਮਿਊਨਿਸਪਲ ਦੀ ਹਾਜ਼ਰ ਚ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਤੇ ਸਾਰਾ ਕੁਝ ਮੜੀ ਜਾ ਰਿਹਾ ਹੈ ਮੇਰੇ ਖਿਆਲ ਹੈ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚਾਲਾਂ ਮੇਰੇ ਖਿਆਲ ਆਪ ਇਹ ਹਲਕੇ ਪਾਰ ਹੀ ਸਦ ਦੇ ਚੁਣੇਗਾ ਕਿ ਦੂਸਰੀ ਸਬੰਧੀ ਚੁਣਿਆ ਗਿਆ ਨਹੀਂ ਇਹਦੇ ਚੋ ਜ਼ਿਲ੍ਹਿਆਂ ਚੋਂ ਅਸੀਂ ਕੋ ਤਕਰੀਬਨ ਹਲਕਿਆਂ ਚੋਂ ਹੀ ਲੈਣ ਦੀ ਕੋਸ਼ਿਸ਼ ਕੀਤੀ ਆ ਹੋ ਸਕਦਾ ਕਿਸੇ ਹਲਕੇ ਚੋਂ ਕੋਈ ਵੱਧ ਵੀ ਹੋ ਇੱਕ ਅੱਧਾ ਮੈਂਬਰ ਪਹਿ ਗਿਆ ਹੋਵੇ ਪਰ ਅਸੀਂ ਕੋਸ਼ਿਸ਼ ਇਹੋ ਹੀ ਆ ਕਿ ਸਾਰੇ ਜਿੰਨੇ ਵੀ ਖਡੂਰ ਸਾਹਿਬ ਦੇ ਅਭਤਰਨਤਨ ਸਾਹਿਬ ਦੇ ਚਾਰ ਹਲਕੇ ਆ ਉਹਨਾਂ ਚਾਰਿਆਂ ਨੂੰ ਨੁਮਾਇੰਦਗੀ ਵੀ ਮਿਲੇ ਤੇ ਸਾਰੇ ਜਾਣੇ ਅਸੀਂ ਸਾਰੇ ਇੱਕ ਹੈ ਆਪਣੇ ਪ੍ਰਿੰਸ ਜੀ ਵੀ ਅਸੀਂ ਨਾਲ ਲਿਆ ਹੋਰ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੰਜਾਬ ਸਾਰਿਆਂ ਦਾ ਸਾਂਝਾ ਤੇ ਸਾਰੇ ਜਣੇ ਰਲ ਮਿਲ ਕੇ ਇਹਨੂੰ ਬਚਾਈਏ ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਆ ਪੰਜਾਬ ਵਾਸੀਆਂ ਨੂੰ ਵੀ ਸਿੱਖ ਸੰਗਤਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਾਡਾ ਤੇ ਇਸ ਪਾਰਟੀ ਨਾਲ ਜੁੜੋ ਭਾਈ ਸਾਹਿਬ ਜੀ ਅੰਮ੍ਰਿਤਾਲਾ ਪੰਜਾਬ ਦੇ ਜੋ ਰਾਜਨੀਤਿਕ ਪਾਰਟੀ ਭਾਈ ਅਮਰਪਾਲ ਸਿੰਘ ਦੀ ਗਵਾਹੀ ਦੇ ਵਿੱਚ ਮੁਕਸਰ ਮਾਗੀ ਦੇ ਮੇਲੇ ਤੇ ਐਲਾਨ ਕੀਤੀ ਗਈ ਸੀ ਉਹਦੀ ਤਰਮਤਾਂ ਜ਼ਿਲ੍ਹੇ ਦੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਕੜਕੜੇ ਸਿੰਗਾ ਦੇ ਜਿਹੜਾ ਪੰਜ ਮੈਂਬਰੀ ਚਵੰਡੀ ਬਣਾਈ ਗਈ ਹੈ ਜਿਸ ਵਿੱਚ ਦਾਸ ਦਲਜੀਤ ਸਿੰਘ ਜਵੰਧ ਹਲਕਾ ਪੱਟੀ ਤੋਂ ਵੀ ਮੌਕਾ ਦਿੱਤਾ ਗਿਆ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਤਾਂ ਗੁਰੂ ਅਰਜਨ ਦੇਵ ਪਾਸ਼ਾ ਜੀ ਦਾ ਮੈਂ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਉਹਨਾਂ ਉਹਨਾਂ ਨੇ ਇਸ लायक ਸਮਝ ਕੇ ਇਹ ਸੇਵਾ ਦਾ ਮੌਕਾ ਮੈਨੂੰ ਦਿੱਤਾ ਉਸ ਤੋਂ ਬਾਅਦ ਮੈਂ ਬਾਪੂ ترਸੇਮ ਸਿੰਘ ਜੀ ਹੋਣੀ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਤੋਂ ਮੁੱਖ ਸੇਵਾਦਾਰ ਲਾਇਆ ਇਸ ਤੋਂ ਇਲਾਵਾ ਕੜਕੜੇ ਸੇਵਾਦਾਰ ਲਾਇਆ ਇਸ ਤੋਂ ਇਲਾਵਾ ਫਕਾ ਖੇਮ ਕਰਦੋ ਰਜਿੰਦਰ ਸਿੰਘ ਜੀ ਲਾਏ ਗਏ ਨੇ ਕਡੂਰ ਸਾਹਿਬ ਤੋਂ ਦਮਨ ਰੂਪ ਸਿੰਘ ਜੀ ਲਾਏ ਗਏ ਨੇ ਤੇ ਤਰੰਦਾਂ ਤੋਂ ਭੈਣ ਜੀ ਮਨਜੀਤ ਕੌਰ ਲਾਏ ਗਏ ਨੇ ਤੇ ਇੱਕ ਪ੍ਰਿੰਸ ਕੁਮਾਰ ਉਹ ਵੀ ਤਰੰਦਾਂ ਵਿਚਾਰੀ ਤੋਂ ਲਾਏ ਗਏ ਕੀ ਅਸਰ ਹਦੀ ਜਿਹੜਾ ਦੋਇਸ ਤਾਈ ਚ ਇਲੈਕਸ਼ਨ ਆ ਰਹੀ ਹੈ ਕੀ ਲੈ ਕੇ ਚੱਲੋਗੇ ਮੋਦੇ ਸਾਡਾ ਮੁੱਖ ਜਿਹੜਾ ਅਜੰਡਾ ਹੋਊਗਾ ਉਹ ਨਸ਼ੇ ਜੋ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਿਆ ਜਾ ਰਿਹਾ ਨੌਜਵਾਨੀ ਨੂੰ ਬਚਾਉਣਾ ਤੇ ਪੰਜਾਬ ਬਚਾਉਣਾ ਕਿਉਂਕਿ ਪੰਜਾਬ ਦੇ ਹੱਕ ਜਿਹੜੇ ਮਾਰੇ ਜਾ ਰਹੇ ਆ ਪਾਣੀਆਂ ਦਾ ਮੁੱਦਾ ਲੈ ਲਓ ਉਦੇ ਤੇ ਵੀ ਸਾਨੂੰ ਪੰਜਾਬ ਨੂੰ ਬੰਜਰ ਕੀਤਾ ਜਾ ਰਿਹਾ ਧੱਕੇ ਦੇ ਨਾਲ ਪਾਣੀ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਨੌਜਵਾਨੀ ਨੂੰ ਨਸ਼ਿਆਂ 'ਚ ਲਾਇਆ ਜਾ ਰਿਹਾ ਸਾਡਾ ਚੰਡੀਗੜ੍ਹ ਦਾ ਮਸਲਾ ਕਿਉਂਕਿ ਸਾਡੀ ਅਜੇ ਤੱਕ ਰਾਜਧਾਨੀ ਜਿਹੜੀ ਆ ਉਹ ਰਾਜਧਾਨੀ ਨਹੀਂ ਦਿੱਤੀ ਗਈ ਰਾਜਧਾਨੀ ਜਿਹੜੀ ਸਾਡੀ ਹੈਗੀ ਆ ਉਹ ਵੀ ਸਾਡੇ ਕੋਲ ਖੋਈ ਜਾ ਰਹੀ ਆ ਉਹ ਬਚਾਉਣ ਲਈ ਸਾਡਾ ਜਿਹੜਾ ਪਾਰਟੀ ਦਾ ਮੁੱਖ ਝੰਡਾ ਹੈ ਇਹ ਜੀ ਸ੍ਰੀ ਜਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਇਹ ਵਿੱਚ ਭਰਤੀ ਪ੍ਰਚਰਿਆ ਰੂਮ ਅਕਾਲੀ ਦਲ ਵਾਰਸ ਪੰਜਾਬ ਦੀ ਜਿੱਥੇ ਬੰਦੀ ਸੀ ਹੈ ਲੋ ਇਤੇ ਹੋਰ ਦਰਜਾ ਬਰ ਦਰਜਾ ਜੋ ਪਾਰਟੀ ਤੇ ਆ ਗਤੀਵਧੀਆਂ ਵਾਂ ਉਹਨਾਂ ਨੂੰ ਅੱਗੇ ਵਧਾਉਣ ਲਈ ਤੇ ਭਰਤੀ ਪ੍ਰਕਿਰਿਆ ਕਰਨ ਲਈ ਅੱਜ ਇਸ ਸੰਬੰਧ ਦੇ ਵਿੱਚ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਮੀਟਿੰਗ ਹੋਈ ਹੈ ਤੇ ਇਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਆ ਜੋ ਕਿ ਕੋਆਰਡੀਨੇਸ਼ਨ ਕਮੇਟੀ ਆ ਉਹ ਜ਼ਿਲ੍ਹੇ ਦੇ ਵਿੱਚ ਭਰਤੀ ਪ੍ਰਕਿਰਿਆ ਤੇ ਹੋਰ ਜਿਹੜਾ ਗਤੀਵਿਧੀਆਂ ਨੂੰ ਅੱਗੇ ਚਲਾਉਣ ਦੇ ਚਾਰੂ ਧੰਗ ਨਾਲ ਅੱਗੇ ਚਲਾਉਣ ਦੇ ਉਹ ਸਹਾਇਤਾ ਕਰੂਗੀ ਇਹਦੇ ਵਿੱਚ ਇੱਕ ਅਬਜ਼ਰਵਰ ਨੇ ਤੇ ਨਾਲ ਫੈਸਿਲਿਟੀ ਬਣੀ ਗਈ